ਰਾਜਵਿੰਦਰ ਜੀ, ਆਹ ਗ੍ਰੰਥੀ ਸਿੰਘ ਨੂੰ ਕਾਬੂ ਕੀਤਾ ਗਿਆ ਹੈ, ਕਿਸ ਮਾਮਲੇ 'ਚ ਕਾਬੂ ਕੀਤਾ ਗਿਆ ਜੀ?
ਇਹ ਜੀ ਗੁਰਦੁਆਰਾ ਭੈਣੀ ਅਰਾਈਆਂ ਵਿੱਚ, ਗੁਰਦੁਆਰਾ ਸਾਹਿਬ ਵਿੱਚ ਕਰੀਬ ਕਾਫੀ ਲੰਬੇ ਸਮੇਂ ਤੋਂ ਸੇਵਾ ਕਰਦੇ ਸੀ ਗ੍ਰੰਥੀ ਸਿੰਘ ਦੀ। ਇਹਨਾਂ ਨੇ ਕੋਈ ਬੱਚੀ ਨੇ ਪਿੰਡ ਦੇ ਪਰਿਵਾਰ ਨੇ ਐਲੀਗੇਸ਼ਨ ਲਾਇਆ ਵੀ ਇਹਨਾਂ ਨੇ ਛੋਟੀ ਬੱਚੀ ਸੀ 10 ਸਾਲ ਦੀ, ਉਹਨਾਂ ਨਾਲ ਕੁਛ ਗਲਤ ਹਰਕਤਾਂ ਕੀਤੀਆਂ, ਜਿਸ 'ਤੇ ਇਹਨਾਂ ਨੂੰ, ਹਾਂਜੀ, ਮੁਕੱਦਮਾ ਦਰਜ ਕਰਕੇ ਤੇ ਇਹਨਾਂ ਦੀ ਅਰੈਸਟ ਪਾਈ ਹੈ ਜੀ। ਹਾਂਜੀ।
ਤੇ ਹੁਣ ਰਿਮਾਂਡ ਤੇ ਲਿਆ ਜੀ, ਲੱਗਦਾ ਕਿ ਰਿਮਾਂਡ ਤੇ ਪੂਰੀ ਗੱਲ ਸਾਹਮਣੇ ਆ ਜਾਊਗੀ?
ਹਾਂਜੀ ਸਰ, ਆਪਣੇ 2 ਦਿਨ ਦਾ ਪੁਲਿਸ ਰਿਮਾਂਡ ਆ ਤੇ ਹੁਣ ਰਿਮਾਂਡ 'ਤੇ ਪੁੱਛਗਿੱਛ ਕਰ ਰਹੇ ਹਾਂ, ਇਸ ਕਰਕੇ ਸਾਰੀ ਗੱਲ ਕਲੀਅਰ ਕਰਕੇ ਜਾਵੇ।
ਨਾਲ ਇਹ
ਬਸ ਕੁਛ ਨਹੀਂ ਜੀ, ਪਿੰਡ ਵਿੱਚ ਪਾਰਟੀ ਬਾਜੀ ਹੈ ਚੱਲਦੀ, ਯਾਨੀ ਕਿ ਇਹ ਹੁਣ ਨਵੀਂ ਕਮੇਟੀ ਹੋਰ ਬਣ ਗਈ, ਯਾਨੀ ਕਿ ਪ੍ਰਧਾਨ ਦੂਜਾ ਆਪਣੇ ਕੀ ਕਹਿੰਦੇ ਨੇ ਪੰਚਾਇਤ, ਯਾਨੀ ਕਿ ਉਹ ਪੰਚਾਇਤ ਦੇ ਵਿੱਚ ਵੀ ਬੰਦੇ ਆਪਸ ਵਿੱਚ ਵੀ ਲੱਗਦੇ ਆ ਸਾਡੇ ਦੋਨੇ ਪਾਸਿਓਂ, ਕਿਉਂਕਿ ਜਿਹੜੀ ਪੰਚਾਇਤ ਪਹਿਲਾਂ ਹਾਰ ਗਈ ਉਹ ਵੀ ਲੱਗਦੀ ਹੈ, ਸਾਡੇ ਇੱਕ ਹੋਰ ਯਾਨੀ ਕਿ ਤੀਜੀ ਪਾਰਟੀ ਹੋਰ ਹੈ, ਉਹ ਵੀ ਲੱਗਦੇ ਆ। ਅੱਧੇ ਮੈਨੂੰ ਕਹਿੰਦੇ ਵੀ ਬਾਬੇ ਨੂੰ ਕੱਢਣਾ ਸ਼ੁਰੂ ਕਰ ਦਈਏ, ਵੀ ਦੂਜੇ ਨੇ ਰੱਖਿਆ, ਵੀ ਦੂਸਰਿਆਂ ਨੇ ਰੱਖਿਆ ਇਹਨੂੰ, ਇਹਨੂੰ ਬਾਬੇ ਨੂੰ ਕੱਢੋ, ਇਹਨੂੰ 19 ਸਾਲ ਹੋ ਗਏ ਰਹਿੰਦੇ ਨੂੰ। ਉਹ ਕਿਸੇ ਨੇ ਸ਼ਰਾਰਤੀ ਕਰਕੇ, ਹਾਂਜੀ, ਇਹ ਸਾਰਾ ਦੋ ਬੱਚੀਆਂ ਮੈਨੂੰ ਭੇਜ ਕੇ ਗੁਰਦੁਆਰਾ ਸਾਹਿਬ, ਤਾਂ ਮੈਂ ਤਾਂ ਆਉਂਦਿਆਂ ਹਰੇਕ ਮੇਰੇ ਮਨ ਵਿੱਚ ਹੀ ਹੈ ਨਹੀਂ ਜੀ, ਮੇਰਾ ਹਰੇਕ ਬੱਚਾ ਕੋਈ ਪਿੰਡ 'ਚ ਕਹਿ ਦੇਵੇ ਵੀ ਸਾਨੂੰ ਬਾਬਾ ਇੱਦਾਂ ਨਾਲ ਨਹੀਂ ਲਾ ਕੇ ਬੁਲਾਉਂਦਾ, ਯਾਨੀ ਕਿ ਪਿਆਰ ਨਾਲ, ਕਿਉਂ ਮੈਂ ਰਹਿੰਦਾ ਇਕੱਲਾ ਆ, ਯਾਨੀ ਕਿ।
ਤੇ ਆਪਾਂ ਕੋਈ ਇਦਾਂ ਦੀ ਗੱਲ ਨਹੀਂ ਕੀਤੀ?
ਨਹੀਂ, ਮੈਂ ਕੋਈ ਨਹੀਂ ਕੀਤੀ ਜੀ, ਐਵੇਂ ਕਿਉਂ ਆਖਾਂ।
ਕੋਈ ਗਲਤੀ ਨਹੀਂ ਹੋਈ?
ਨਹੀਂ ਜੀ, ਨਹੀਂ ਨਹੀਂ, ਸਾਰੇ ਵੀਡੀਓ ਤੱਕ ਦੇਖਿਆ ਜੀ ਕੱਢ।